ਹਾਂਜੀ, ਕੀ ਹਾਲ ਚਾਲ ਨੇ? ਅੱਜ ਆਪਾਂ ਤੁਹਾਡੇ ਲਈ Semi patiala shahi pagg ਦੀ ਵੀਡੀਓ ਲੈ ਕੇ ਆਏ ਹਾਂ ਤੇ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਾਂਗੇ ਤੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਫੋਲੋ ਜ਼ਰੂਰ ਕਰ ਲਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜ਼ਿਆਦਾ ਟਾਈਮ ਨਾ ਖਰਾਬ ਕਰਦੇ ਆਪਾਂ ਵੀਡੀਓ ਦੀ ਕਰਦੇ ਹਾਂ ਸ਼ੁਰੂਆਤ। ਆ ਜਾਓ ਫਿਰ।
ਸਭ ਤੋਂ ਪਹਿਲਾਂ ਪੱਗ ਨੂੰ ਮੱਥਾ ਟੇਕ ਕੇ ਲੜ ਨੂੰ ਮੂੰਹ ਦੇ ਵਿੱਚ ਫੜ ਕੇ ਸਿਰ ਦੇ ਸੈਂਟਰ ਵਿੱਚੋਂ ਪਹਿਲਾ ਲੜ ਰੱਖ ਕੇ ਦੋਹੇ ਪੱਲੇ ਇਕੱਠੇ ਕਰਕੇ ਦੋਵੇਂ ਪੱਲੇ ਨੂੰ ਅੱਗੇ ਤੱਕ ਵਿੱਚ ਫੋਲਡ ਕਰ ਲੈਣਾ। ਪਹਿਲੇ ਲੜ ਨੂੰ ਅੱਧੀ ਅੱਖ ਦੀ ਗੱਲ ਕੰਨ ਉੱਪਰ ਨੂੰ ਲਗਾ ਕੇ ਚੰਗੀ ਤਰ੍ਹਾਂ ਸਫਾਈ ਕਰ ਲੈਣੀ ਹੈ। ਪਹਿਲੇ ਲੜ ਦੇ ਨਾਲ ਤੋਂ ਦੂਜਾ ਲੜ ਰੱਖ ਕੇ ਦੋਵੇਂ ਪੱਲੇ ਨੀਚੇ ਤੱਕ ਖੋਲ ਕੇ ਇਕੱਠੇ ਕਰ ਲੈਣੇ। ਉੱਪਰੋਂ ਤਿੰਨ ਉਂਗਲ ਦਾ ਗੈਪ ਛੱਡ ਕੇ ਨੱਕ ਦੀ ਸੀਧ ਦੇ ਵਿੱਚੋਂ ਲੜ ਨੂੰ ਫੜ ਕੇ ਬਾਕੀ ਕੱਪੜਾ ਵਿੱਚ ਫੋਲਡ ਕਰ। ਸਾਰੇ ਲੜ ਅੱਖ ਦੇ ਕੋਏ ਦੀ ਸੀਧ ਦੇ ਵਿੱਚੋਂ ਬਣਾਉਣੇ। ਸੱਜੇ ਹੱਥ ਦੇ ਅੰਗੂਠੇ ਨੂੰ ਤੇ ਉਂਗਲ ਉੱਪਰ ਰੱਖ ਕੇ ਲੜ ਨੂੰ ਚੰਗੀ ਤਰ੍ਹਾਂ ਟਾਈਟ ਕਰਕੇ ਲਗਾਉਣਾ। ਬਾਜ ਮਾਰ ਕੇ ਸਫਾਈ ਕਰ ਲੈਣੀ। ਦੂਜੇ ਲੜ ਦੇ ਨਾਲ ਤੋਂ ਤੀਜਾ ਲੜ ਰੱਖ ਕੇ ਦੋਹੇ ਪੱਲੇ ਇਕੱਠੇ ਕਰਕੇ ਉੱਪਰੋਂ ਤਿੰਨ ਉਂਗਲ ਦਾ ਗੈਪ ਰੱਖ ਕੇ ਨੱਕ ਦੀ ਸੀਧ ਦੇ ਵਿੱਚੋਂ ਲੜ ਨੂੰ ਫੜ ਕੇ ਫੋਲਡ ਕਰ ਦੇਣਾ। ਲੜਾਂ ਦੇ ਵਿੱਚ ਦੋ ਦੋ ਉਂਗਲ ਦਾ ਗੈਪ ਰੱਖ ਕੇ ਲੜ ਨੂੰ ਅੱਗੇ ਲਾ ਬਾਜ ਨਾਲ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਚੌਥੇ ਲੜ ਨੂੰ ਰੱਖ ਕੇ ਸਿਲਾਈ ਨੂੰ ਆਪਾਂ ਕਿਵੇਂ ਲਗਾਉਣਾ ਉਹ ਮੈਂ ਵੀਡੀਓ ਅਪਲੋਡ ਕਰ ਚੁੱਕਿਆ, ਜਾ ਕੇ ਤੁਸੀਂ ਦੇਖ ਸਕਦੇ ਹੋ।
ਨੱਕ ਦੀ ਸੀਧ ਦੇ ਵਿੱਚੋਂ ਲੜ ਫੜ ਕੇ ਬਾਕੀ ਕੱਪੜਾ ਵਿੱਚ ਫੋਲਡ ਕਰ ਦਿਓ। ਚੌਥੇ ਲੜ ਨੂੰ ਰੱਖ ਕੇ ਉਸ ਤੇ ਚੰਗੀ ਤਰ੍ਹਾਂ ਬਾਜ ਨਾਲ ਸਫਾਈ ਕਰੋ। ਪੰਜਵੇਂ ਲੜ ਨੂੰ ਰੱਖ ਕੇ ਸੱਜੀ ਸਾਈਡ ਤੋਂ ਦੋਵੇਂ ਪੱਲੇ ਇਕੱਠੇ ਕਰਕੇ ਨੱਕ ਦੀ ਸੀਧ ਦੇ ਵਿੱਚ ਉੱਪਰੋਂ ਤਿੰਨ ਉਂਗਲ ਦਾ ਗੈਪ ਛੱਡ ਕੇ ਬਾਕੀ ਕੱਪੜਾ ਵਿੱਚ ਫੋਲਡ ਕਰ ਦਿਓ। ਪੰਜਵੇਂ ਲੜ ਤੇ ਵੀ ਚੰਗੀ ਤਰ੍ਹਾਂ ਬਾਜ ਮਾਰ ਕੇ ਸਫਾਈ ਕਰ।
ਜਿਨ੍ਹਾਂ ਦੀ ਪੱਗ ਸੱਜੀ ਸਾਈਡ ਤੋਂ ਦਬ ਜਾਂਦੀ ਹੈ, ਉਹ ਫਲਾਵਟ ਲਈ ਕੱਪੜੇ ਦਾ ਯੂਜ਼ ਕਰ ਸਕਦੇ ਨੇ। ਕੱਪੜੇ ਨੂੰ ਫੋਲਡ ਕਰਕੇ ਪੱਲੇ ਦੇ ਵਿੱਚ ਚੰਗੀ ਤਰ੍ਹਾਂ ਕਵਰ ਕਰ ਲੈਣਾ।
ਛੇਵਾਂ ਲੜ ਲਾਉਣ ਤੋਂ ਬਾਅਦ ਨੱਕ ਦੀ ਸੀਧ ਦੇ ਵਿੱਚੋਂ ਲੜ ਨੂੰ ਫੜ ਕੇ ਬਚਿਆ ਕੱਪੜਾ ਵਿੱਚ ਫੋਲਡ ਕਰ ਲੈਣਾ। ਉੱਪਰਲੀ ਸਾਈਡ ਤੋਂ ਵੀ ਲੜ ਚੰਗੀ ਤਰ੍ਹਾਂ ਵਿੱਚ ਫੋਲਡ ਕਰਕੇ ਬਾਜ ਦੇ ਨਾਲ ਪ੍ਰੋਪਰ ਸਫਾਈ ਕਰ ਲੈਣੀ ਛੇਵੇਂ ਲੜ ਦੀ। ਛੇਵਾਂ ਲੜ ਲਾ ਕੇ ਨੱਕ ਦੀ ਸੀਧ ਤੇ ਲਾਸਟ ਲੜ ਦੇ ਸਿਰ ਤੇ ਪੱਗ ਪਿੰਨ ਲਗਾ ਲੈਣਾ। ਦੋਹੇ ਪੱਲੇ ਵਿੱਚ ਫੋਲਡ ਕਰਕੇ ਚੰਗੀ ਤਰ੍ਹਾਂ ਸਫਾਈ ਕਰ ਲੈਣੀ।
ਜਿਵੇਂ ਆਪਣਾ ਹੱਥ ਘੁੰਮਿਆ ਉਵੇਂ ਤੁਸੀਂ ਲੜ ਨੂੰ ਘੁਮਾ ਲੈਣਾ। ਲੜ ਨੂੰ ਉੱਪਰੋਂ ਚੌੜਾ ਕਰਕੇ ਲਗਾ ਕੇ ਪਿੱਛੋਂ ਪ੍ਰੋਪਰ ਸਿਰ ਕਵਰ ਕਰਕੇ ਫਾਈਨਲ ਪੱਗ ਦੇ ਲੁੱਕ ਦੱਸੋ ਕਿਵੇਂ ਲੱਗੀ।